ਗੰਦਰ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਰਾਣੀ ਪੈਨਸ਼ਨ ਵਾਹਲ ਕਰੋ ਵਾਹਲ ਕਰੋ ਵਾਹਲ ਕਰੋ ਸਾਡਾ ਤੇ ਸ਼ਰਤਾਂ ਵਾਅਦ ਚਲੋ ਵਾਹੋ ਵਾਹੋ ਜਿੰਦਾਬਾਦ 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 ਆ ਮੇਰਾ ਨਾਮ ਕੁਲਦੀਪ ਪੂਰੋਆਲਾ ਅੱਜ ਸਮੂਹ ਜਥੇਬੰਦੀਆਂ ਜ਼ਿਲ੍ਹੇ ਦੇ ਵੱਲੋਂ ਜਿਹੜੇ ਅਧਿਕਾਰੀਆਂ ਦੇ ਉੱਤੇ ਟੱਟ ਦੇ ਸ਼ਰਤ ਥੋਪੀ ਗਈ ਆ ਉਹਦੇ ਵਿਰੋਧ ਵਿੱਚ ਆਪਾਂ ਜਿਹੜਾ ਪੱਤਰ ਜਾਰੀ ਕੀਤਾ ਉਹਦੀਆਂ ਕਾਪੀਆਂ ਸਾਰੀਆਂ ਗਈਆਂ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਆ ਕਿ 2011 ਤੋਂ ਜਿਹੜੇ ਪਹਿਲਾ ਨਿਯੁਕਤ ਅਧਿਆਪਕ ਨੇ ਉਹਨਾਂ ਤੇ ਜਿਹੜਾ ਟੱਟ ਦੀ ਸ਼ਰਤ ਥੋਪੀ ਗਈ ਆ ਉਹ ਵਾਪਸ ਲਈ ਜਾਵੇ ਕਿਉਂਕਿ ਉਹ ਸਾਰੇ ਅਧਿਆਪਕ ਆਪਣੇ ਸਮੇਂ ਦੀਆਂ ਸ਼ਰਤਾਂ ਬਦਲ ਕੇ ਟੈਸਟ ਦੇ ਕੇ ਭਰਤੀ ਹੋਏ ਸੀ ਇਸ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਨਾ ਬੰਦ ਕੀਤਾ ਜਾਵੇ ਇਹ ਵੀ ਮੰਗ ਕੀਤੀ ਗਈ ਆ ਕਿ ਪੰਜਾਬ ਸਰਕਾਰ ਅਧਿਆਪਕਾਂ ਨੂੰ ਰਾਹਤ ਦੇਣ ਲਈ ਵਿਧਾਨ ਸਭਾ ਚ ਕਾਨੂੰਨ ਪਾਸ ਕਰੇ ਅਤੇ ਸੁਪਰੀਮ ਕੋਰਟ ਚ ਰਿਵਿਊ ਪਟੀਸ਼ਨ ਜਾਰੀ ਕਰੇ ਜਿਹਦੇ ਨਾਲ ਜਿਹੜਾ ਅਧਿਆਪਕਾਂ ਦੇ ਵਿੱਚ ਜਿਹੜਾ ਇਹ ਦਹਿਸ਼ਤ ਪਾਈ ਜਾ ਰਹੀ ਹੈ ਵੀ ਉਹਨਾਂ ਨੂੰ 2 ਸਾਲ ਦੇ ਬਾਅਦ ਜਿਹੜਾ ਨੌਕਰੀ ਤੋਂ ਫਾਰ ਕਰ ਦੇਣਾ ਜਾਂ ਉਹਨਾਂ ਦੀ ਤਰੱਕੀ ਨਹੀਂ ਕਰਨੀ ਇਸ ਕਰਕੇ ਇਸ ਟੱਟ ਦੀ ਸ਼ਰਤ ਨੂੰ ਜਿਹੜਾ ਵਾਪਸ ਲਿਆ ਜਾਵੇ ਤੇ ਇਹਦੇ ਨਾਲ ਦੀ ਨਾਲ ਜਿਹੜਾ ਪੰਜਾਬ ਸਰਕਾਰ ਨੇ ਚੋਣਾਂ 'ਚ ਵਾਅਦਾ ਕੀਤਾ ਸੀ ਕਿ ਪੁਰਾਣੀ ਪੈਨਸ਼ਨ ਜਿਹੜੀ ਬਹਾਲ ਕਰਾਂਗੇ ਉਹ ਅਜੇ ਤੱਕ ਬਹਾਲ ਨਹੀਂ ਕੀਤੀ ਉਹ ਬਹਾਲ ਕੀਤੀ ਜਾਵੇ 16% ਡੀ ਹੈ ਜਿਹੜਾ ਪੋਤਰਾਂ ਤੇ ਜਾਰੀ ਕੀਤਾ ਜਾਵੇ ACP ਸਕੀਮ ਜਿਹੜੀ ਹੈ 4/14 ਉਹ ਨਹੀਂ ਜ ਦਿੱਤੀ ਕੱਟੇ ਭੱਤੇ ਜਿਹੜੇ ਉਹ ਨਹੀਂ ਬਾਲ ਕੀਤੇ ਇਸਰ ਬਹੁਤ ਸਾਰੇ ਅਧਿਕਾਰੀਆਂ ਦੇ ਮਸਲੇ ਆ ਉਹਨਾਂ ਨੂੰ ਸਰਕਾਰ ਗੱਲਬਾਤ ਨਾਲ ਹੱਲ ਕਰੇ ਜੇਕਰ ਇਹ ਹੱਲ ਨਾ ਕੀਤਾ ਤਾਂ 22 ਫਰਵਰੀ ਨੂੰ ਪੰਜਾਬ ਦੇ ਸਬੂਤ ਦੇ ਆਪ ਜਥੇ ਬੰਦੀਆਂ ਸਿੱਖਿਆ ਮੰਤਰੀ ਦੇ ਹਲਕੇ ਆਨੰਦਪੁਰ ਸਾਹਿਬ ਤੇ ਵੱਡਾ ਪ੍ਰਦਰਸ਼ਨ ਕਰਨਗੇ ਆ ਰਾਜੀਪੌਰ ITT ਯੂਨੀਅਨ ਵਿੱਚ ਸ਼ਾਮਲ ਹਾਂ 2006 ਤੋਂ ਸਰਸਾ ਢੀ ਪਰਤੀ ਸੀ 2006 ਵਿੱਚ ਜਿਹੜੇ ਟੈਸਟ ਹੋਏ ਸਨ ਜਾਂ BEd ਵਿੱਚ ਟੈਸਟ ਹੁੰਦੇ ਸਨ ਉਹ ਟੈਸਟਾਂ ਨੂੰ ਪਾਸ ਕਰਕੇ हां 1 랭ਕ ਤੇ ਮੈਰਿਟ ਲੈ ਕੇ ਅਸੀਂ ਸਾਰੀਆਂ ਯੋਗਤਾਵਾਂ ਪੂਰੀਆਂ ਕਰਕੇ ਫੇਰ ਹੀ ਟੀਚਰ ਕਮਿਊਨਿਟੀ ਵਿੱਚ ਆਏ ਹੋਏ ਹਾਂ ਜੇ ਅੱਜ ਟੈਟ ਚਾਲੂ ਹੋਇਆ ਹੈ ਤੇ ਟੈਟ ਦੀ ਸ਼ਰਤ ਅੱਜ ਦੇ ਲੋਕਾਂ ਤੇ ਲਾਗੂ ਹੈ ਪਰ ਉਸ ਟਾਈਮ ਦੀਆਂ ਯੋਗਤਾਵਾਂ ਅਨੁਸਾਰ ਜਦ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹਾਂ ਤੇ ਸਾਨੂੰ ਟੈਕਲ ਕਰਨ ਦੀ ਬਾਧਿਜ ਕਰਨਾ ਬਿਸਰਾ ਸਾਰਾ ਅਨਿਆਏ ਹੈ ਸੁਪਰੀਮ ਕੋਰਟ ਕੇਂਦਰ ਸਰਕਾਰ ਜਾਂ ਸਾਡੀ ਪੰਜਾਬ ਸਰਕਾਰ ਇਹਨਾਂ ਸਾਰਿਆਂ ਨੂੰ ਗੌਰ ਕਰਨਾ ਚਾਹੀਦਾ ਹੈ ਕਿ ਜੇ ਇੱਕ ਟੀਚਰ ਤੋਂ ਤੁਸੀਂ ਇਹ ਟੈਸਟ ਲਗਾ ਰਹੇ ਹੋ ਤੇ ਜਿਹੜੇ ਆਉਣ ਵਾਲੀਆਂ ਨਸਲਾਂ ਨੇ ਜਾਂ ਤੁਹਾਡੇ ਜੱਜ ਨੇ ਜਾਂ ਤੁਹਾਡੀਆਂ ਹੋਰ ਪੁਲਿਸ ਅਕੈਡਮੀਆ ਨੇ ਕੀ ਤੁਸੀਂ ਉਹਨਾਂ ਕੋਲੋਂ ਟੈਸਟ ਲਵੋਗੇ ਕਿ ਇੱਕ ਜੱਜ ਦੁਬਾਰਾ ਲਾਦਾ ਟੈਸਟ ਦੇ ਸਕਦਾ ਪਾਸ ਕਰੇਗਾ ਤੇ ਫਿਰ ਉਸ ਨੂੰ ਤੁਸੀਂ ਨੌਕਰੀ ਤੇ ਲਾਗੂ ਰੱਖ ਸਕਦੇ ਹੋ ਜਿੱਦਾਂ ਜੁਰਦਾਸਪੁਰ ਤੋਂ ਕਿੰਨੇ ਘੰਟੇ ਕੋ ਦੱਸ ਕਿੰਨਾ ਗਿਆ ਵਾ ਤੇ ਇਹ ਕਹਿੰਦਾ ਸਰਕਾਰ ਦਾ ਏਮਾਗਾ ਪ੍ਰਾਂਤ ਤੇ ਤੁਹਾਡਾ ਅਗਲਾ ਸਵਾਲ ਕੀ ਹੈ ਭਾਈ ਤਰੀਕਾ ਭਾਈ ਤਰੀਕਾ ਨਹੀਂ ਸਾਡਾ ਅਗਲਾ ਸਟੈਪ ਹੈ ਕਿ ਬਾਈਟ੍ਰਿਕ ਨੂੰ ਅਸੀਂ ਸਟੇਕ ਲੈਵਲ ਤੇ ਇਹ ਪ੍ਰੋਟੈਸਟ ਕਰਾਂਗੇ ਆਨੰਦਪੁਰ ਸਾਹਿਬ ਜੇ ਉਸ ਵਲੇ ਵੀ ਸਰਕਾਰ ਨਹੀਂ ਜਾਗੀ ਤਾਂ ਇਹ ਸੰਘਰਸ਼ ਹੋਰ ਤਿੱਖਾ ਹੋਏਗਾ ਤੇ ਲਗਾਤਾਰ ਹੀ ਚੱਲੇਗਾ